84 ਦੇ ਜਿਹੜੇ ਵਿਚਾਰਧਾਰਕ ਕਾਰਨ ਬਹੁਤ ਜਿਹੜੇ ਹਲਕੇ ਪੱਧਰ 'ਤੇ ਆ ਰਹੇ ਹੈ, ਜਿਹੜੇ ਅਖਬਾਰੀ ਕਾਲਮ ਨਵੀਸਾਂ ਵੱਲੋਂ ਜਾਂ ਅਖਬਾਰੀ ਪੱਤਰਕਾਰਾਂ ਵੱਲੋਂ ਆ ਰਹੇ ਆ, ਔਰ ਖਾਸ ਕਰਕੇ ਉਹ ਪਰਵਾਨੇ ਵੀ ਜਾ ਰਹੇ ਹੈਗੇ ਆ, ਹੈ ਨਾ। ਉਹਨਾਂ 'ਚੋਂ ਇਹੀ ਆਉਂਦਾ ਵੀ ਇੰਦਰਾ ਗਾਂਧੀ ਨੇ Emergency ਲਾਈ ਸੀ, ਸਿੱਖਾਂ ਨੇ ਉਸ Emergency ਦਾ ਵਿਰੋਧ ਕਰਿਆ ਅਤੇ ਇੰਦਰਾ ਗਾਂਧੀ ਨੇ ਉਸ ਵਿਰੋਧ ਦਾ ਬਦਲਾ ਲੈਣ ਲਈ ਇਹ ਸਾਰਾ ਕੁਛ ਕਰਿਆ। ਅਸੀਂ ਸਮਝਦੇ ਹਾਂ ਵੀ ਇਹ ਬਹੁਤ ਘਟੀਆ ਜਿਹਾ ਤਰਕ ਹੈਗਾ, ਬਹੁਤ, ਜਿਹਨੂੰ ਮਤਲਬ ਕਿ ਕਿਸੇ ਕਿਸੇ ਵੀ ਸੂਰਤ ਵਿੱਚ ਜੇ ਅਕੈਡਮਿਕਲੀ ਵੀ ਆਪਾਂ ਗੱਲ ਕਹੀਏ ਨਾ ਵੀ ਇਹਨੂੰ ਮੰਨਿਆ ਨਹੀਂ ਜਾ ਸਕਦਾ, ਹੈ ਨਾ। ਸੋ ਇਹ ਤਰਕ ਵੀ ਜਿਹੜਾ ਆ ਰਿਹਾ ਹੈਗਾ, ਜਿੱਦਾਂ ਵੀਰ ਜਗਜੀਤ ਸਿੰਘ ਨੇ ਕਿਹਾ ਵੀ ਸਿੱਖਾਂ ਦੀ ਸਿਧਾਂਤਕ ਘੇਰਾਬੰਦੀ ਦੇ ਇੱਕ ਐਂਗਲ ਤੋਂ ਹੀ ਆ ਰਿਹਾ, ਵੀ ਸਿੱਖਾਂ ਨੂੰ ਉਸ ਪਰਸਪੈਕਟਿਵ ਦਾ ਅਤੇ ਉਸ ਸੰਦਰਭ ਦਾ ਪਤਾ ਨਾ ਲੱਗੇ ਵੀ ਜਿਸ ਆਧਾਰ 'ਤੇ ਜਿਹੜਾ ਇਹ ਸਾਰਾ ਘੱਲੂਘਾਰਾ ਹੈਗਾ ਜਿਹੜਾ ਵਾਪਰਿਆ ਹੈਗਾ। ਜਦੋਂ ਆਪਾਂ ਪੰਚਮ ਪਾਤਸ਼ਾਹ ਦੀ ਸ਼ਹਾਦਤ ਤੋਂ ਹੀ ਸ਼ੁਰੂ ਕਰਦੇ ਹੈਗੇ ਹਾਂ, ਜਾਂ ਉਹ ਤੋਂ ਪਹਿਲਾਂ ਵੀ ਗੁਰੂ ਨਾਨਕ ਪਾਤਸ਼ਾਹ ਦੀ ਗ੍ਰਿਫਤਾਰੀ ਹੁੰਦੀ ਆ ਬਾਬਰ ਵੱਲੋਂ, ਜਿਹੜੀ ਉਹ ਸ਼ੁਰੂ ਕਰਦੇ ਹੈਗੇ ਆ। ਸੋ ਹੈਗਾ ਵੀ ਇਹ 1984 ਆ ਜਿਹੜਾ ਸਾਡਾ ਕਲੈਸ਼ ਆਫ ਸਿਵਲਾਈਜੇਸ਼ਨ ਸੀ। ਸੋ ਦੋ ਸੱਭਿਅਤਾਵਾਂ ਦਾ ਕਲੈਸ਼ ਸੀਗਾ। ਸੋ ਸਿੱਖੀ ਇੱਕ ਧਰਮ ਜਾਂ ਇੱਕ ਕੌਮ ਨਹੀਂ ਹੈ, ਇੱਕ ਪੂਰੀ ਸੱਭਿਅਤਾ ਹੈ, ਵੇ ਆਫ ਲਾਈਫ ਹੈ, ਤਰਜ਼ੇ ਜ਼ਿੰਦਗੀ ਹੈ ਸਿੱਖੀ। ਸੋ ਸਾਡਾ ਕਲੈਸ਼ ਉਦੋਂ ਹੀ ਸ਼ੁਰੂ ਹੋ ਗਿਆ ਸੀ। ਸੋ ਉਹ ਤਤਕਾਲੀ ਦੋਹਾਂ ਧਰਮਾਂ ਨਾਲ ਹੀ, ਦੋਹਾਂ ਸੱਭਿਅਤਾਵਾਂ ਨਾਲ ਹੀ, ਹਿੰਦੂ ਸੱਭਿਅਤਾ ਨੂੰ ਵੀ ਇੱਕ ਸੱਭਿਅਤਾ ਦੇ ਤੌਰ 'ਤੇ ਮੰਨਿਆ ਜਾਂਦਾ ਹੈ ਸੰਸਾਰ ਇਤਿਹਾਸਕਾਰੀ ਵਿੱਚ। ਇਸੇ ਤਰ੍ਹਾਂ ਇਸਲਾਮੀ ਸੱਭਿਅਤਾ ਨੂੰ ਵੀ ਇੱਕ ਸੱਭਿਅਤਾ ਦੇ ਤੌਰ 'ਤੇ ਮੰਨਿਆ ਜਾਂਦਾ ਹੈ। ਸੋ ਸਿੱਖ ਸੱਭਿਅਤਾ ਵੀ ਉਹਨਾਂ ਦਿਨਾਂ ਵਿੱਚ ਆ ਜਿਹੜੀ ਇੱਕ ਤਰ੍ਹਾਂ ਨਾਲ ਉਜਾਗਰ ਹੋਈ। ਸਿੱਖ ਸੱਭਿਅਤਾ ਇਸ ਤਰ੍ਹਾਂ ਉਜਾਗਰ ਹੋਈ ਬਈ ਜਿਹੜੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖ ਧਰਮ ਦੀ ਨੀਂਹ ਰੱਖੀ ਹੈ ਤਾਂ ਉਹਨਾਂ ਦਾ ਪਹਿਲਾ ਹੀ ਜਿਹੜਾ ਇਲਹਾਮ ਹੈ ਨਾ ਹਮ ਹਿੰਦੂ ਨਾ ਮੁਸਲਮਾਨ ਨਾਲ ਸ਼ੁਰੂ ਹੁੰਦਾ ਹੈ। ਸੋ it means ਅਸੀਂ ਡਿਫਰੈਂਟ ਹੈਗੇ ਹਾਂ, ਦੋਵਾਂ ਤੋਂ ਹੀ ਡਿਫਰੈਂਟ ਹੈਗੇ ਹਾਂ। ਸੋ ਆਪਾਂ ਪਹਿਲਾਂ ਵੀ ਗੱਲ ਕਰੀ ਸੀ ਵੀ ਜਿਹੜੀ ਸਿੱਖਾਂ ਦੀ ਧਾਰਮਿਕ ਟਰੈਡੀਸ਼ਨ ਆ, ਉਹ ਉਸ ਵੇਲੇ ਦੀ ਭਾਰਤ ਦੀ ਜਿਹੜੀ ਧਾਰਮਿਕ ਟਰੈਡੀਸ਼ਨ ਸੀ ਉਹ ਤੋਂ ਬਿਲਕੁਲ ਵੱਖਰੀ ਤੁਰੀ ਆਉਂਦੀ ਹੈਗੀ ਆ। ਸੋ ਜਿਹੜਾ ਗੁਰੂ ਪਾਤਸ਼ਾਹ ਜੀ ਨੇ ਧਰਮ ਪੈਦਾ ਕਰਿਆ, ਇੱਥੋਂ ਹੀ ਫਿਰ ਜਿਹੜਾ ਕਲੈਸ਼ ਆ, ਆਪਾਂ ਕਲੈਸ਼ ਨੂੰ ਦੇਖਦੇ ਆ ਵੀ ਕਲੈਸ਼ 1984 ਵਿੱਚ ਜਾ ਕੇ ਜਿਹੜਾ ਉਹਦਾ ਕਲਾਈਮੈਕਸ ਆਉਂਦਾ ਹੈ। ਜਿਹੜੀ ਭਾਰਤੀ ਧਰਮ ਪਰੰਪਰਾ ਸੀ, ਚਾਹੇ ਉਹ ਸਨਾਤਨੀ ਆ, ਚਾਹੇ ਨਿਰਮਲੀਏ ਆ, ਚਾਹੇ ਉਦਾਸੀ ਆ, ਚਾਹੇ ਜਿਹੜੇ ਹੋਰ ਬਹੁਤ ਸਾਰੇ ਜਿਹੜੇ ਸੈਕਟ ਨੇ, ਉਹਨਾਂ ਵਿੱਚੋਂ ਇਹ ਸੀਗਾ ਵੀ ਉਹ ਬੰਦੇ ਨੂੰ ਸਿਰਫ ਆਪ ਮੁਕਤ ਹੋਣ ਦੀ ਲਾਲਸਾ ਸੀ ਵੀ ਮੈਂ ਨਿੱਜੀ ਤੌਰ 'ਤੇ ਮੁਕਤ ਹੋਣਾ, ਮੇਰਾ ਹੋਰ ਕਿਸੇ ਦੀ ਮੁਕਤੀ ਨਾਲ, ਸਮਾਜ ਨਾਲ ਜਾਂ ਕਿਸੇ ਹੋਰ ਤਰ੍ਹਾਂ ਦੀ ਜਿਹੜੀ ਇਸ ਤਰ੍ਹਾਂ ਦੀ ਸਰਗਰਮੀ ਆ ਮੇਰੀ, ਉਹਦੇ ਨਾਲ ਕੋਈ ਸੰਬੰਧ ਨਹੀਂ ਹੈ, ਹੈ ਨਾ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਸਿੱਖ ਧਰਮ ਦੀ ਨੀਂਹ ਰੱਖੀ ਆ, ਜਿਸ ਦਾ ਇੱਕ ਤਰ੍ਹਾਂ ਨਾਲ ਪ੍ਰਵਾਨਯੋਗ ਧਰਮ ਦੇ ਤੌਰ 'ਤੇ ਸਾਹਮਣੇ ਆਇਆ, ਔਰ ਉਹ ਧਰਮ ਦੇ ਆਧਾਰ 'ਤੇ ਸੱਭਿਅਤਾ ਪੈਦਾ ਹੋਈ, ਕਿਉਂਕਿ ਸਾਰੀਆਂ ਸੱਭਿਅਤਾਵਾਂ ਧਰਮ ਦੇ ਆਧਾਰ 'ਤੇ ਨੇ। ਕ੍ਰਿਸਚੈਨਿਟੀ ਹੈ, ਉਹ ਵੀ ਧਰਮ ਦੇ ਆਧਾਰਿਤ ਹੈਗੀ ਹੈ, ਇਸਲਾਮ ਸੱਭਿਅਤਾ ਉਹ ਵੀ ਧਰਮ ਦੇ ਆਧਾਰਿਤ ਹੈ, ਹਿੰਦੂ ਸੱਭਿਅਤਾ ਉਹ ਵੀ ਧਰਮ ਦੇ ਆਧਾਰਿਤ ਹੈ, ਅਤੇ ਸਿੱਖ ਵੀ ਇਕੱਲਾ ਧਰਮ ਜਾਂ ਕੌਮ ਨਹੀਂ ਨੇ, ਇੱਕ ਪੂਰੀ ਸੱਭਿਅਤਾ ਹੈਗੇ ਨੇ ਨਾ।